ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਿਲਕੁਲ ਸਿੰਪਲ ਸਟਿਚ, ਜਿਹੜਾ ਆਪਾਂ ਸਟਿਚਿੰਗ 'ਚ ਆਪਣੇ ਲਈ ਬਹੁਤ ਜ਼ਰੂਰੀ ਹੈ hemming, ਜਿਹਨੂੰ ਆਪਾਂ ਪੰਜਾਬੀ 'ਚ tarpai ਬੋਲਦੇ ਹਾਂ। ਵੀ ਆਪਾਂ ਨੂੰ ਫਸਟ ਪਾਰਟ ਆਪਾਂ ਨੂੰ tarpai ਕਰਨਾ ਆਉਣਾ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। tarpai ਆਉਂਦੀ ਹੈ ਤਾਂ ਆਪਾਂ ਸੂਟ ਕੰਪਲੀਟ ਕਰ ਸਕਦੇ ਹਾਂ, ਅਦਰਵਾਈਜ਼ ਨਹੀਂ, ਕਿਉਂਕਿ ਆਪਾਂ ਸਟਿਚਿੰਗ ਤਾਂ ਸਿੱਖ ਲੈਂਦੇ, tarpai ਬੰਨੀ ਆਪਣਾ ਧਿਆਨ ਨਹੀਂ ਹੁੰਦਾ। tarpai ਲਈ ਫਸਟ ਆਪਾਂ ਜਿੱਥੋਂ ਹੁਣ ਆਪਾਂ ਚਾਕ tarpai ਕਰ ਰਹੇ ਹਾਂ, ਪਹਿਲਾਂ ਇੱਕ ਥਾਂ ਨੂੰ ਲੈ ਲਿਆ, ਇੱਥੋਂ ਆਪਾਂ ਸਟਿਚ ਕਰੀ ਜਾਂਦੇ ਕਰੀ ਜਾਂਦੇ ਨਾ, ਇੱਕ ਦੋ ਵਾਰੀ ਉੱਥੇ ਹੀ ਟਾਂਕਾ ਚੱਕ ਲਿਆ, ਫਿਰ ਇਹਦੇ ਵਿੱਚ ਦੀ ਧਾਗੇ ਦੇ ਵਿੱਚ ਦੀ ਕੱਢ ਕੇ ਸੂਈ ਨੂੰ ਇਹਨੂੰ ਆਪਾਂ ਪੱਕਾ ਕਰਨਾ, ਠੀਕ ਹੈ ਜੀ। tarpai ਕਰਨ ਵੇਲੇ ਕਿਵੇਂ ਆਪਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ? ਥੋੜ੍ਹਾ ਜਿਹਾ ਲੈਣਾ, ਇੱਧਰੋਂ ਚੱਕ ਲੈਣਾ, ਫਿਰ ਇੱਥੋਂ ਦੋ ਟਾਂਕੇ। ਦੇਖੋ ਜੀ ਆਪਾਂ ਕਿਵੇਂ tarpai ਕਿੱਦਾਂ ਕਰਨੀ ਆ। ਪਹਿਲਾਂ ਆਪਾਂ ਨੀਚੇ ਧਾਗਾ ਲੈਣਾ, ਫਿਰ ਉੱਪਰੋਂ ਲੈਣਾ, ਨੀਚਿਓਂ ਜਮਾਂ ਨਾਲੋਂ ਸੂਟ ਦੇ ਜਿੱਥੇ ਫੋਲਡ ਕੀਤਾ ਉੱਥੋਂ, ਫਿਰ ਅੱਗੋਂ, ਠੀਕ ਹੈ ਜੀ। ਇਹ ਸੌਖਾ ਰਹੂਗਾ। ਆਪਾਂ ਨੀਚੇ ਆਪਦੀ ਜਿਵੇਂ ਆਪਾਂ ਉਂਗਲ ਰੱਖ ਲਈਏ, ਠੀਕ ਹੈ ਜੀ। ਜਿਵੇਂ ਮੈਂ ਆਹ ਕੱਪੜਾ ਲਿਆ ਨਾ, ਆਹ ਕੱਪੜਾ ਲਿਆ, ਆਪਾਂ ਇਹਦੇ ਥੱਲੇ ਆਪਣਾ ਆਹ ਹੱਥ ਰੱਖ ਲਿਆ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿੱਥੇ ਕੁ ਆਪਾਂ ਕਿੰਨਾ ਕੁ ਕੱਪੜਾ ਲੈਣਾ। ਉਂਗਲ ਆਪਾਂ ਨੂੰ ਦੱਸ ਦਿੰਦੀ ਵੀ ਥੋੜ੍ਹਾ ਜਿਹਾ ਚੱਕਣਾ, ਠੀਕ ਹੈ ਜੀ। ਆਪਾਂ ਉਹ ਉਂਗਲ ਦੇ ਹਿਸਾਬ ਨਾਲ ਥੱਲੇ ਉਂਗਲ ਆਈ ਜਾਂਦੀ, ਆਪਾਂ ਉਸ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਆਪਾਂ ਕੱਪੜਾ ਚੱਕੀ ਜਾਂਦੇ ਹਾਂ, ਠੀਕ ਹੈ ਜੀ। ਇੱਦਾਂ ਕਰ ਕਰਕੇ ਆਪਾਂ ਸਾਰੀ ਆਪਾਂ tarpai ਕਰ ਸਕਦੇ ਹਾਂ। ਹੁਣ ਜਿਵੇਂ ਆਪਣੀ tarpai ਆਪਣੀ ਲੈਸ 'ਤੇ ਆ ਗਈ, ਇੱਥੋਂ ਆਪਾਂ ਐਵੇਂ ਐਵੇਂ ਇਹਨੂੰ ਕਰ ਇੱਦਾਂ ਕਰਕੇ ਮੇਰੀਆਂ ਸਾਰੀਆਂ ਭੈਣਾਂ tarpai ਕਰ ਸਕਦੀਆਂ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਚੀਜ਼ ਨੂੰ ਕਰਕੇ ਦੇਖਿਓ ਅਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।